ਸਰਾਭਾ ਨਗਰ ਥਾਣਾ ਸਦਰ ਪੁਲਿਸ ਨੇ ਸਾਢੇ ਤਿੰਨ ਕਰੋੜ ਦੀ ਧੋਖਾਧੜੀ ਦੇ ਮਾਮਲੇ ਦੇ ਵਿੱਚ ਸਾਬਕਾ ਕਾਂਗਰਸੀ ਵਿਧਾਇਕ ਸਮੇਤ ਕੁੱਲ ਛੇ ਤੇ ਮਾਮਲਾ ਦਰਜ ਕਰਕੇ ਤਿੰਨ ਨੂੰ ਗ੍ਰਿਫਤਾਰ ਕਰ ਲਿਆ ਹੈ। ਦਰਅਸਲ ਇਸ ਮਾਮਲੇ ਦੇ ਵਿੱਚ ਪੰਜ ਕਰੋੜ ਰੁਪਏ ਦੀ ਮੰਗ ਕੀਤੀ ਗਈ ਸੀ। ਮਾਮਲਾ ਇਹ ਸੀ ਕਿ ਚਿੱਟ ਫੰਡ ਮਾਮਲੇ ਦੇ ਵਿੱਚ ਤਿਹਾੜ ਜੇਲ੍ਹ ਦੇ ਵਿੱਚ ਬੰਦ ਨਿਰਮਲ ਸਿੰਘ ਭੰਗੂ ਦੀ ਰਿਹਾਈ ਦੇ ਲਈ ਪੰਜ ਕਰੋੜ ਰੁਪਏ ਦੀ ਰਕਮ ਲੈਣ ਦੇ ਲਈ ਲੁਧਿਆਣਾ ਦੇ ਸਰਾਭਾ ਨਗਰ ਥਾਣਾ ਪੁਲਿਸ ਨੇ ਸਾਬਕਾ ਵਿਧਾਇਕ ਪ੍ਰੀਤਮ ਸਿੰਘ ਕੋਟਭਾਈ ਅਤੇ ਹੋਰਨਾਂ ਨੂੰ ਧੋਖਾਧੜੀ ਅਤੇ ਹੋਰ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਏਸੀਪੀ ਵੈਸਟ ਮਨਦੀਪ ਸਿੰਘ ਸੰਧੂ ਨੇ ਦੱਸਿਆ ਕਿ ਸਾਬਕਾ ਵਿਧਾਇਕ ਸਮੇਤ ਬਾਕੀ ਦੋ ਹੋਰ ਸਾਥੀਆਂ ਦੀ ਗ੍ਰਿਫਤਾਰੀ ਬਾਕੀ ਹੈ ਤੇ ਜਿਨ੍ਹਾਂ ਨੂੰ ਜਲਦ ਕਾਬੂ ਕਰ ਲਿਆ ਜਾਵੇਗਾ।
ਤੁਹਾਡੇ ਕੋਲ ਜਿਹੜਾ ਇੱਕ ਮਾਮਲਾ ਆਇਆ ਪ੍ਰੀਤਮ ਸਿੰਘ ਕੋਟ ਬਾਈ ਦਾ, ਉਹਦੇ ਬਾਰੇ ਥੋੜ੍ਹਾ ਦੱਸ ਦਿਓ। ਥੋੜ੍ਹਾ ਜਿਹੜਾ ਐਮ ਐਲ ਏ ਸੀ, ਕਿਹੜੀ ਪਾਰਟੀ ਤੋਂ ਬਿਲੋਂਗ ਕਰਦਾ ਸੀ ਔਰ ਕੀ ਮਾਮਲਾ ਪੂਰਾ?
ਜਿਹੜਾ ਇਹ ਜੀ ਕੇਸ ਇੱਕ ਸਾਡੇ ਕੋਲ ਰਜਿਸਟਰਡ ਹੋਇਆ ਸਰਾਭਾ ਨਗਰ ਥਾਣੇ ਦੇ ਵਿੱਚ, ਆਫਟਰ ਇਨਕੁਆਇਰੀ ਸੀਨੀਅਰ ਅਫਸਰਾਂ ਵੱਲੋਂ ਇਨਕੁਆਇਰੀ ਹੋਣ ਤੋਂ ਬਾਅਦ ਦਰਜ ਹੋਇਆ ਸੀਗਾ। ਉਹਦੇ ਵਿੱਚ ਇੱਕ ਛਿੰਦਰ ਸਿੰਘ ਕੰਪਲੇਨੈਂਟ ਨੇ, ਜਿਨ੍ਹਾਂ ਨੇ ਆਪਣੀ ਕੰਪਲੇਂਟ ਵਿੱਚ ਜ਼ਿਕਰ ਕੀਤਾ ਸੀਗਾ ਵੀ ਉਹਨਾਂ ਦਾ ਜਿਹੜੇ ਰਿਲੇਟਿਵ ਨੇ ਭੰਗੂ, ਉਹ ਉਹਨਾਂ ਦੇ ਜੇਲ੍ਹ ਦੇ ਵਿੱਚ ਬੰਦ ਸੀਗੇ ਅਤੇ ਉਹਨਾਂ ਦੇ ਬੇਲ ਬੂਲ ਦੇ ਰਿਗਾਰਡਿੰਗ ਉਹਨਾਂ ਨੇ ਇਹਨਾਂ ਨਾਲ ਰਾਬਤਾ ਕੀਤਾ ਸੀਗਾ ਅਤੇ ਇਹਨਾਂ ਜਿਹੜੇ ਬੰਦਿਆਂ ਦੇ ਖਿਲਾਫ ਹੁਣ ਪਰਚਾ ਦਰਜ ਹੋਇਆ, ਉਹਨਾਂ ਨਾਲ ਉਹਨਾਂ ਨੇ ਬੇਲ ਕਰਾਉਣ ਦਾ ਕਮਿਟਮੈਂਟ ਕਰਕੇ ਕੋਈ ਉਹਨਾਂ ਦਾ ਆਦਾਨ ਪ੍ਰਦਾਨ ਪੈਸਿਆਂ ਦਾ ਲੈਣ ਦੇਣ ਦੇ ਸੰਬੰਧੀ ਹੋਇਆ ਸੀ। ਉਸ ਸ਼ਿਕਾਇਤ ਦੇ ਉੱਤੇ ਪਰਚਾ ਦਰਜ ਕੀਤਾ ਗਿਆ।
ਸਰ, ਕਿੱਦਾਂ ਇਹ ਉਹਦੇ ਸੰਪਰਕ 'ਚ ਆਇਆ ਸੀਗਾ ਸਰ ਕੁਛ?
ਇਹਦੇ ਬਾਰੇ ਤਾਂ ਹੁਣ ਉਹ ਜਦੋਂ ਇਨਵੈਸਟੀਗੇਸ਼ਨ ਚੱਲੇਗੀ, ਫੜੇ ਜਾਣ ਤੋਂ ਬਾਅਦ, ਅਰੈਸਟ ਹੋਣ ਤੋਂ ਬਾਅਦ ਹੀ ਖੁਲਾਸਾ ਹੋਏਗਾ ਵੀ ਕਿਸ ਤਰ੍ਹਾਂ ਸੰਪਰਕ ਹੋਇਆ ਸੀਗਾ। ਪਰ ਇਸ ਉਹਨਾਂ ਦਾ ਬੇਲ ਦੇ ਕਰਾਉਣ ਦੇ ਰਿਗਾਰਡਿੰਗ ਉਹਨਾਂ ਨੇ ਪੈਸੇ ਦਾ ਆਦਾਨ ਪ੍ਰਦਾਨ ਹੋਇਆ ਸੀ ਅਤੇ ਉਹਦੇ ਸੰਬੰਧੀ ਇਹ ਪਰਚਾ ਦਰਜ।
ਕਿੰਨੇ ਆਰੋਪੀ ਸਰ ਗ੍ਰਿਫਤਾਰ ਕਰ ਲਏ ਗਏ ਨੇ, ਕਿੰਨੇ?
ਅਜੇ ਅਸੀਂ ਦੋ ਤਾਂ ਅਸੀਂ ਇੱਥੇ ਗ੍ਰਿਫਤਾਰ ਕਰ ਲਏ, ਤੀਸਰਾ ਅਜੇ ਉੱਥੋਂ ਬਾ ਆਊਟ ਆਫ ਸਟੇਟ ਤੋਂ ਉੱਥੇ ਪੇਸ਼ ਕਰਕੇ ਕੋਰਟ 'ਚ ਲਿਆਉਣਾ ਅਤੇ ਬਾਕੀ ਅਜੇ ਤਿੰਨ ਬਾਕੀ ਨੇ।
ਕਿੰਨੇ ਪੈਸਿਆਂ ਦੀ ਗੱਲਬਾਤ ਚੱਲੀ ਸੀ ਸਰ ਕਿ ਜਿਹਦੇ?
ਇਹ ਜਿਹੜਾ ਮਸਲਾ ਤਕਰੀਬਨ ਕੋਈ ਸਾਢੇ ਕੁ ਤਿੰਨ ਕਰੋੜ ਰੁਪਏ ਦੇ ਲਗਭਗ ਦਾ ਮਸਲਾ ਹੈਗਾ ਜੀ, ਵੀ ਡਿਮਾਂਡ ਕੋਈ ਜ਼ਿਆਦਾ ਸੀਗੀ ਅਤੇ ਸਾਢੇ ਕੁ ਤਿੰਨ ਕਰੋੜ ਰੁਪਏ ਦੇ ਵਿੱਚ ਹੋਇਆ ਸੀ ਇਹਨਾਂ ਦਾ, ਤਾਂ ਉਹਦੇ ਰਿਗਾਰਡਿੰਗ ਇਹਨਾਂ ਨੇ ਪਰਚਾ ਦਰਜ ਕਰਾਇਆ।
ਸਰ, ਕਹਿੰਦੇ ਸੀਨੀਅਰ ਅਧਿਕਾਰੀਆਂ ਜਾਂ ਕਿਹਾ ਗਿਆ ਸੀ ਵੀ ਉਹਦੀ ਕਈ ਲੋਕਾਂ ਨਾਲ ਜਾਣ ਪਛਾਣ ਹੈ, ਜਿਨ੍ਹਾਂ ਦੇ ਨਾਲ ਜਿਹੜਾ ਵਾ ਬੇਜ਼ਮਾਨਤ ਜਿਹੜੀ ਹੈ ਕਰਵਾ ਦਿੱਤੀ ਜਾਊਗੀ, ਕਿ ਉਹਨਾਂ ਤੋਂ ਵੀ ਪੁੱਛਗਿੱਛ ਹੋ ਸਕਦੀ ਅੱਗੇ ਜਾਂ?
ਇਹ ਤਾਂ ਹੁਣ ਅਰੈਸਟ ਹੋਣ ਤੋਂ ਬਾਅਦ ਹੀ ਇਸ ਚੀਜ਼ ਦਾ ਖੁਲਾਸਾ ਹੋਏਗਾ, ਜੋ ਵੀ ਹੋਏਗਾ ਜੀ। ਉਸ ਉਸ ਤੋਂ ਪਹਿਲਾਂ ਤਾਂ ਇਹਦੇ ਬਾਰੇ ਕੀ ਕਹਿ ਸਕਦੇ ਹਾਂ ਜੀ, ਜਿੰਨਾ ਚਿਰ ਅਰੈਸਟ ਨਹੀਂ।
ਇਹ ਕਿਹੜੀ ਪਾ- ਕਿਹੜੀ ਪਾਰਟੀ ਤੋਂ ਬਿਲੋਂਗ ਕਰਦਾ ਸੀ ਸਰ?
ਇਹ ਪ੍ਰੀਤਮ ਸਿੰਘ ਕੋਟ ਭਾਈ ਤੋਂ ਸੀਗੇ ਜੀ, ਆਪਣੇ ਐਕਸ ਐਮ ਐਲ ਏ ਨੇ, ਤੋਂ ਉਹ ਉੱਥੋਂ ਨੇ।
ਕਿਹੜੀ ਪਾਰਟੀ ਦੇ ਸੰਬੰਧਿਤ ਸੀਗੇ ਸਰ?
ਪਾਰਟੀ ਮੈਂ ਵੀ Congress ਤੋਂ।
ਤੇ ਜਿਹੜਾ ਇਹ ਤਿਹਾੜ ਜੇਲ੍ਹ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਨੂੰ ਦੱਸਿਆ ਜਾ ਰਿਹਾ ਹੈ ਕਿ ਇਹ ਆਪਸ 'ਚ ਸੰਪਰਕ 'ਚ ਆਏ ਔਰ ਉਸ ਤੋਂ ਬਾਅਦ ਪੈਸੇ ਦਾ ਆਦਾਨ ਪ੍ਰਦਾਨ ਦੀ ਗੱਲ ਕੀਤੀ, ਤੇ ਲੱਗਦਾ ਕੁਛ ਇਹ ਜਿਹੜਾ ਹੈਗਾ ਆਪਣਾ ਰੁਤਬਾ ਦੇ ਨਾਲ ਇਹ ਸਾਰਾ ਕੁਛ ਕਰ ਰਹੇ ਸੀ?
ਹਾਂਜੀ,
ਜਿਹੜਾ ਇਹਨਾਂ ਦਾ ਰੁਤਬਾ ਸੀਗਾ, ਉਹ ਦਿਖਾਉਣ ਦੇ ਚੱਕਰ 'ਚ ਨਿਰਮਲ ਸਿੰਘ ਭੰਗੂ ਨੂੰ ਜਿਹੜਾ ਹੈਗਾ।
ਇਹ ਤਾਂ ਹੁਣ ਜਿਹੜਾ ਉਹਨਾਂ ਨੇ ਕੰਪਲੇਂਟ ਦੇ ਵਿੱਚ ਮੈਂਸ਼ਨ ਕੀਤਾ, ਉਹਦੇ ਰਿਗਾਰਡਿੰਗ ਹੈ। ਬਾਕੀ ਤੇ ਆਫਟਰ ਇਨਵੈਸਟੀਗੇਸ਼ਨ ਜਦੋਂ ਹੋਏਗੀ, ਅਰੈਸਟ ਹੋਏਗੀ, ਅਰੈਸਟ ਤੋਂ ਬਾਅਦ ਇਹ ਸਾਰਾ ਖੁਲਾਸਾ ਹੋ ਪਾਏਗਾ।
ਇਹ ਸਾਰਾ ਮਾਮਲਾ ਚਿੱਟ ਫੰਡ ਦਾ ਹੀ ਹੈ ਸਰ?
ਹਾਂਜੀ, ਉਹਨਾਂ ਦੇ ਜਿਹੜੇ ਅ, ਭੰਗੂ ਐਂਡ ਕੰਪਨੀ ਦੇ ਵਿੱਚ ਜਿਹੜੇ ਉਹਨਾਂ ਦੇ ਅਰੈਸਟ ਦੇ ਰਿਗਾਰਡਿੰਗ, ਉਹਦੀ ਬੇਲ ਦੇ ਰਿਗਾਰਡਿੰਗ ਸੀਗਾ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਝਲੋਟਾ ਦੀ ਰਿਪੋਰਟ।